ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਜੀ। ਤੇ ਅੱਜ ਆਪਾਂ ਤੁਹਾਨੂੰ ਇਹ ਕੂਕਰ ਮਾਂਜ ਕੇ ਦਿਖਾਵਾਂਗੇ ਜੀ, ਸਾਫ਼ ਕਰਕੇ। ਬਿਲਕੁਲ 5 ਕੁ ਮਿੰਟ ਹੀ ਲੱਗਣਗੇ ਤੇ ਆਪਾਂ ਬਿਲਕੁਲ ਇਹਨੂੰ ਸਾਫ਼ ਕਰ ਦਾਂਗੇ। ਦੇਖੋ ਇਹ ਕਿੰਨਾ ਗੰਦਾ ਹੋ ਗਿਆ ਜੀ। ਤੇ ਮੈਂ ਇਹ 'ਚ ਚੌਲਾਂ ਨੂੰ ਤੜਕਾ ਲਾਇਆ ਸੀਗਾ ਤੇ ਮੈਂ ਚੌਲ ਰੱਖ ਕੇ ਤੇ ਗੈਸ ਤੇ, ਤੇ ਆਪ ਮੈਂ ਚੱਲ ਗਈ ਬਾਹਰ ਕੰਮ ਕਰਨ, ਭੁੱਲ ਗਈ ਮੈਂ। ਤੇ ਇਸ ਕਰਕੇ ਇਹ ਸਾਰਾ ਜਲ ਗਿਆ ਇਹ ਵਿੱਚੋਂ। ਦੇਖੋ ਇਹ ਸਾਰਾ ਕਾਲਾ ਹੋ ਗਿਆ ਕੂਕਰ ਵਿੱਚੋਂ, ਕਿੰਨਾ ਕਾਲਾ ਹੋਇਆ ਪਿਆ ਦੇਖੋ, ਬਹੁਤ ਗੰਦਾ ਹੋ ਗਿਆ ਇਹ ਸਾਰਾ। ਤੇ ਹੁਣ ਆਪਾਂ ਇਹਨੂੰ ਸਾਫ਼ ਕਰਕੇ ਦਿਖਾਵਾਂਗੇ ਜੀ ਤੁਹਾਨੂੰ। ਤੇ ਜੇਕਰ ਤੁਹਾਡਾ ਵੀ ਕੋਈ ਬਰਤਨ ਇਦਾਂ ਦਾ ਭੁੱਲ ਭੁਲੇਖੇ ਕਦੇ ਚੀਜ਼ ਉਹਦੇ ਵਿੱਚ ਸੜ ਜਾਂਦੀ ਆ, ਤਾਂ ਤੁਸੀਂ ਵੀ ਇਸ ਤਰੀਕੇ ਨਾਲ ਬਿਲਕੁਲ 5 ਕੁ ਮਿੰਟ ਵਿੱਚ ਹੀ ਸਾਫ਼ ਇਹਨੂੰ ਕਰ ਸਕਦੇ ਆਂਗੇ। ਹੁਣ ਕਰ ਲਿਆ ਤੇ ਹੁਣ ਆਪਾਂ ਇਹਨੂੰ ਗੈਸ ਤੇ ਧਰ ਲਾਂਗੇ। ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਪਾਣੀ। ਪਾਣੀ ਆਪਾਂ ਓਨਾ ਕੁ ਪਾਉਣਾਗਾ ਜਿਹੜਾ ਉੱਪਰ ਉੱਠ ਕੇ ਨਾ ਇਹਦੀ ਝੱਗ ਨਾ ਬਾਹਰ ਆਵੇ। ਆਪਾਂ ਇਹਦੇ ਵਿੱਚ ਬੇਕਿੰਗ ਸੋਡਾ ਪਾਵਾਂਗੇ ਤੇ ਇੰਨਾ ਪਾਣੀ ਆਪਾਂ ਨੂੰ ਵਾਧੂ ਹੈਗਾ, ਬਹੁਤ ਆ, ਕਿਉਂਕਿ ਇਹ ਜਦੋਂ ਆਪਾਂ ਬੇਕਿੰਗ ਸੋਡਾ ਪਾਤਾ ਇਹਦੇ ਵਿੱਚ ਤਾਂ ਇਹ ਝੱਗ ਆਊਗੀ ਉੱਪਰ ਨੂੰ ਉੱਠ ਕੇ, ਤੇ ਆਪਾਂ ਜ਼ਿਆਦਾ ਨਹੀਂ ਬਰਤਨ ਨੂੰ ਪਾਣੀ ਨਾਲ ਭਰਨਾ ਹੈਗਾ ਗਾ। ਤੇ ਇੰਨਾ ਬਰਤਨ ਹੀ ਆਪਾਂ ਪਾਣੀ ਨਾਲ ਭਰਾਂਗੇ ਤੇ ਇਹਨੂੰ ਪਾਣੀ ਨੂੰ ਗਰਮ ਹੋ ਜਾਣ ਦਿਓ ਤੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਬਾਕੀ ਮਟੀਰੀਅਲ ਜਿਹੜਾ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੁਸੀਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਚੰਗੀ ਲੱਗੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਅੱਜ ਆਪਾਂ ਤੁਹਾਨੂੰ ਇਹ ਐਲੂਮੀਨੀਅਮ ਦੇ ਬਰਤਨ ਸਾਫ਼ ਕਰਨੇ ਦੱਸਾਂਗੇ, ਕਿਵੇਂ ਇਹ ਸਾਫ਼ ਕਰੀਦੇ ਆ। ਜੀ ਇੱਧਰ ਪਾਣੀ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਪਾਣੀ ਨੂੰ ਤੁਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਤੇ ਇੱਕ ਚਮਚਾ ਆਪਾਂ ਪੂਰਾ ਭਰ ਕੇ ਨਮਕ ਪਾਵਾਂਗੇ ਇਹਦੇ ਵਿੱਚ ਤੇ ਇੱਕ ਚਮਚ। ਦੂਸਰੀ ਚੀਜ਼ ਆਪਾਂ ਪਾਉਣੀ ਹੈ ਜੀ ਇਹਦੇ ਵਿੱਚ ਬੇਕਿੰਗ ਸੋਡਾ। ਤੇ ਗੈਸ ਦਾ ਫਲੇਮ ਤੁਸੀਂ ਘੱਟ ਤੇ ਕਰ ਦੇਣਾ ਜੀ, ਜੇ ਇਹ ਕਈ ਵਾਰ ਜ਼ਿਆਦਾ ਉਬਲਦਾ ਹੁੰਦਾ ਪਾਣੀ, ਬਾਹਰ ਆ ਸਕਦਾ ਇਹ ਪਾਣੀ ਉਬਲ ਕੇ ਜਦੋਂ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ ਪਾਉਂਦੇ ਆ। ਤੇ ਗੈਸ ਤੁਸੀਂ ਮੀਡੀਅਮ ਫਲੇਮ ਤੇ ਕਰ ਦੇਣਾਗਾ, ਕਿਉਂਕਿ ਇਹ ਉਬਲੂਗਾ, ਇਹ ਉੱਪਰ ਤੱਕ ਆਊਗੀ ਇਹਦੀ ਝੱਗ ਜਿਹੜੀ ਆਹ ਬਣੂਗੀ ਬੇਕਿੰਗ ਸੋਡੇ ਨਾਲ। ਤੇ ਇਹਨੂੰ ਤੁਸੀਂ ਹਿਲਾ ਦੇਣਾ ਇੱਕ ਵਾਰ ਇਸ ਤਰੀਕੇ ਨਾਲ।
ਬਾਕੀ ਇਹ ਆਪ ਹੀ ਝੱਗ ਇਹਦੇ ਉੱਪਰ ਆ ਜਾਣੀ ਆ। ਵੇਖੋ, ਇਹ ਬੇਕਿੰਗ ਸੋਡਾ ਜਦੋਂ ਆਪਾਂ ਪਾਤਾ ਤੇ ਨਾਲ ਦੀ ਨਾਲ ਇਹ ਕੂਕਰ 'ਚ ਜਿਹੜਾ ਇਹ ਜੰਮਿਆ ਹੋਇਆ ਕਾਲਸ ਇਹ ਲਹਿਣ ਲੱਗ ਗਈ। ਤੇ ਹੁਣ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਕਰਕੇ ਜੀ ਤੇ ਆਪਾਂ 10 ਮਿੰਟ ਇਸੇ ਤਰੀਕੇ ਨਾਲ ਹੀ ਗੈਸ ਤੇ ਇਹਨੂੰ ਰੱਖਾਂਗੇ ਆਪਾਂ। ਗੈਸ ਆਪਾਂ ਹੁਣ ਬੰਦ ਕਰ ਦੇਣਾ। 10 ਮਿੰਟ ਹੋ ਗਏ ਜੀ ਪਾਣੀ ਨੂੰ ਉਬਲਦੇ ਹੋਏ। ਤੇ ਹੁਣ ਆਪਾਂ ਇਹ ਜਿਹੜਾ ਪਾਣੀ ਹੈਗਾ, ਇਹਨੂੰ ਕਿਸੇ ਬਰਤਨ ਦੇ ਵਿੱਚ ਕੱਢ ਲੈਣਾਗਾ ਆਪਾਂ ਨੇ। ਲੋ ਜੀ, ਆਪਾਂ ਪਾਣੀ ਕੱਢ ਕੇ ਸਾਈਡ ਤੇ ਰੱਖ ਲਿਆ ਇੱਧਰ ਬਰਤਨ ਦੇ ਵਿੱਚ ਗਰਮ ਪਾਣੀ। ਤੇ ਇਹ ਆਪਾਂ ਲੈ ਲੈਣਾ ਸਟੀਲ ਬੁਰਸ਼ ਇੱਕ, ਤੇ ਇਹਦੇ ਉੱਪਰ ਆਪਾਂ ਨੇ ਸਾਬਣ ਲੈਤੀ ਹੈ ਭਾਂਡੇ ਮਾਂਜਣ ਵਾਲੀ। ਤੇ ਜੇ ਤੁਹਾਡੇ ਕੋਲ ਵਿਮ ਹੈਗਾ ਦੂਸਰਾ ਲਿਕੁਇਡ ਵਿਮ, ਤਾਂ ਤੁਸੀਂ ਉਹ ਵੀ ਲੈ ਸਕਦੇ ਆ। ਤੇ ਹੁਣ ਆਪਾਂ ਇਹਨੂੰ ਗਰਮ ਗਰਮ ਨੂੰ ਇਸ ਤਰੀਕੇ ਨਾਲ ਰਗੜਾਂਗੇ। ਦੇਖੋ, ਬਿਲਕੁਲ ਇਹ ਗਰਮ ਗਰਮ ਇਸ ਤਰੀਕੇ ਨਾਲ ਤੁਸੀਂ ਥੋੜਾ ਜਿਹਾ ਹੱਥ ਨੂੰ ਬਚਾ ਕੇ ਤੇ ਸਾਫ਼ ਕਰ ਲੈਣਾ। ਇਹ ਵੇਖੋ ਕਿੰਨਾ ਵਧੀਆ ਇਹ ਸਾਫ਼ ਹੋ ਰਿਹਾ ਹੈਗਾ। ਬਿਲਕੁਲ ਵੀ ਇਹ ਤੇ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ ਆਪਾਂ ਨੂੰ, ਤੇ ਇੱਕੇ ਵਾਰ 'ਚ ਇਹ ਬਿਲਕੁਲ ਸਾਫ਼ ਹੋ ਰਿਹਾ, ਦੇਖੋ। ਤੇ ਜੇਕਰ ਇਹ ਨਾ ਲਹਿੰਦਾ ਹੋਇਆ, ਥੋੜਾ ਜਿਹਾ ਘੱਟ ਲਹਿੰਦਾ ਹੋਇਆ, ਤਾਂ ਤੁਸੀਂ ਨਾਲ ਦੀ ਨਾਲ ਥੋੜਾ ਜਿਹਾ ਗਰਮ ਪਾਣੀ ਪਾਉਂਦੇ ਰਹਿਣਾ ਇਹਦੇ ਵਿੱਚ। ਵੈਸੇ ਤਾਂ ਇਹ ਇਸੇ ਤਰੀਕੇ ਨਾਲ ਹੀ ਸਾਫ਼ ਹੋ ਜਾਊਗਾ ਬਿਲਕੁਲ, ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ। ਤੇ ਆਹ ਵੇਖੋ, ਸਾਈਡਾਂ ਤੋਂ ਵੀ ਐਨ ਸਾਫ਼ ਹੋ ਰਿਹਾ ਇਹ। ਇਹ ਵੇਖੋ, ਬਿਲਕੁਲ ਸਾਫ਼ ਹੋ ਰਿਹਾ ਹੈਗਾ। ਦੇਖੋ, ਸਾਰੀ ਇਹ ਗੰਦਗੀ ਇਹ ਲਹਿ ਗਈ ਜਿਹੜੀ ਕਾਲਸ ਸੀ ਇਹਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਹੋਰ ਰਗੜ ਕੇ ਦਿਖਾਉਣੀ ਇਹਨੂੰ। ਤੇ ਹੁਣ ਆਪਾਂ ਧੋ ਕੇ ਦਿਖਾਉਣੇ ਤੁਹਾਨੂੰ। ਦੇਖੋ ਕਿੰਨੀ ਇਹ ਕਾਲਸ ਲਹੀ ਸਾਰੀ ਪਾਣੀ ਤੇ। ਬਿਲਕੁਲ ਸਾਫ਼ ਹੋ ਗਿਆ ਕੁੱਕਰ ਆਪਣਾ। ਤੇ ਜ਼ਿਆਦਾ ਆਪਾਂ ਨੂੰ ਮਿਹਨਤ ਵੀ ਨਹੀਂ ਕਰਨੀ ਪਈ, ਤੇ ਸਿਰਫ 5 ਕੁ ਮਿੰਟ ਹੀ ਇਹ ਤੇ ਆਪਾਂ ਨੂੰ ਲੱਗੇ ਗੇ ਸਾਫ਼ ਕਰਨ ਤੇ। ਤੇ ਵੇਖੋ ਕਿੰਨਾ ਵਧੀਆ ਸਾਫ਼ ਹੋ ਗਿਆ ਇਹ ਬਿਲਕੁਲ। ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਐਲੂਮੀਨੀਅਮ ਦੇ ਬਰਤਨ ਸਾਫ਼ ਕਰ ਸਕਦੇ ਆ ਜੀ। ਵੇਖੋ, ਬਿਲਕੁਲ ਸਾਫ਼ ਹੋ ਗਿਆ ਇਹ ਸਾਰਾ ਪਾਣੀ ਇਹਦਾ। ਤੇ ਇਹਦੀ ਵੀ ਨਹੀਂ ਆਪਾਂ ਨੂੰ ਲੋੜ ਪਈ, ਜਿਹੜਾ ਗਰਮ ਪਾਣੀ ਆਪਾਂ ਨੇ ਕੱਢ ਕੇ ਰੱਖਿਆ ਹੋਇਆ ਸੀ। ਤੇ ਬਸ ਆਪਾਂ ਥੋੜਾ ਜਿਹਾ ਪਾਣੀ ਵਰਤਿਆ ਸੀ ਇਹ 'ਚ। ਤੇ ਵੇਖੋ, ਬਿਲਕੁਲ ਸਾਫ਼ ਹੋ ਗਿਆ। ਤੇ ਉਮੀਦ ਹੈ ਕਿ ਤੁਹਾਨੂੰ ਮੇਰੀ ਵੀਡੀਓ ਅੱਜ ਦੀ ਪਸੰਦ ਆਈ ਹੋਊਗੀ ਜੀ। ਤੇ ਜੇਕਰ ਵੀਡੀਓ ਪਸੰਦ ਆਈ ਤਾਂ ਇਹ ਤਰੀਕਾ ਤੁਸੀਂ ਵੀ ਵਰਤ ਕੇ ਵੇਖਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ thanks for watching my video ਵੇਖਣ ਲਈ ਜੀ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।